ਇਹ ਤੋਂ ਸ਼ੁਰੂ ਕਰ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਸਵੇਰ ਦੇ 8 ਵਜੇ, 8:15 ਹੋਏ ਆ, ਅਸੀਂ ਫਿਰੋਜ਼ਪੁਰ ਪਹੁੰਚ ਗਏ ਹਾਂ ਜੀ। ਫਿਰੋਜ਼ਪੁਰ ਚੌਂਕ ਦੇ ਵਿੱਚ ਖੜੇ ਹਾਂ ਜੀ, ਬ੍ਰਹਮਾ ਕੁਮਾਰੀ ਚੌਂਕ। ਇਸ ਚੌਂਕ ਦੇ ਵਿੱਚ ਇੱਕ ਇਨਸਾਨ ਪਿਆ ਵਾ, ਜਿਉਂਦਾ ਵਾ ਕਿ ਮਰਿਆ ਇਹ ਵੀ ਨਹੀਂ ਪਤਾ ਲੱਗਦਾ, ਇਸ ਹਾਲਾਤ 'ਚ ਪਿਆ। ਕੋਲੇ ਕੁੱਤੇ ਪਏ ਨੇ। ਇਸ ਚੌਂਕ ਦੇ ਵਿੱਚ ਜਿੱਥੇ ਅਸੀਂ ਖੜੇ ਆ, ਬਿਲਕੁਲ ਬੈਕ ਸਾਈਡ ਤੇ ਕੋਰਟ ਆ, ਕਚਹਿਰੀ ਆ, ਸੈਸ਼ਨ ਜੱਜ ਬਹਿੰਦੇ ਨੇ। ਸਾਹਮਣੇ ਬੋਰਡ ਲੱਗਿਆ ਹੋਇਆ, ਸੈਸ਼ਨ ਜੱਜ ਚੇਅਰ ਕਮ ਚੇਅਰਮੈਨ, ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਫਿਰੋਜ਼ਪੁਰ। ਮਤਲਬ ਕਾਨੂੰਨੀ ਸੇਵਾਵਾਂ ਦੇਣ ਵਾਲੇ ਕਾਨੂੰਨ ਦੇ ਘਾੜੇ ਇੱਥੇ ਬਹਿੰਦੇ ਨੇ। ਬਿਲਕੁਲ ਸਾਹਮਣੇ ਢਾਬਾ ਵਾ, ਗੋਰਾ ਢਾਬਾ, ਮਸ਼ਹੂਰ ਢਾਬਾ ਇਸ ਇਲਾਕੇ ਦਾ। ਇੱਥੇ ਇੱਕ ਵੀਰ ਪਿਆ, ਬੰਗਾਲੀ, ਬੰਗਾਲੀ ਕਹਿੰਦੇ ਆ ਇਹਨੂੰ ਸਾਰੇ, ਬੰਗਾਲੀ। ਤੇ ਬੰਗਾਲੀ ਸਿਰਫ ਇੱਥੇ ਪਿਆ ਆਪਣੀ ਮੌਤ ਦਾ ਇੰਤਜ਼ਾਰ ਕਰ ਰਿਹਾ, ਹੋਰ ਇਹ ਇੱਥੇ ਕੁਝ ਨਹੀਂ ਕਰ ਰਿਹਾ। ਬੰਦੇ ਤੇ ਕੁੱਤੇ ਦਾ ਅੰਤਰ ਖਤਮ ਕੀਤਾ ਪਿਆ ਇੱਥੇ। ਇਹਨਾਂ ਢਾਬਿਆਂ ਤੇ ਹੀ ਇਹ ਪਹਿਲਾਂ ਕੰਮ ਕਰਦਾ ਸੀ, ਭਾਂਡੇ ਮਾਂਜਦਾ ਸੀ। ਅੱਜ ਉਹਨਾਂ ਢਾਬਿਆਂ ਦੇ ਬਾਹਰ ਹੀ ਪਿਆ। ਬੰਗਾਲੀ ਬਾਬੂ ਨਮਸਤੇ।
नमस्ते बाबू।
ਮਾਸਕ ਨਹੀਂ ਕਾਕਾ। क्या हाल है?
ठीक।
बंगाली बाबू, क्या काम करते थे?
अभी वही फिल्म देखता हूँ बाबू, अभी तो मुश्किल है।
पहले क्या काम करते थे?
अभी फिल्म धोते थे होटल में।
हैं, होटल में बर्तन धोते थे?
हाँ, हाँ।
कौन से होटल में?
ये सामने होटल में।
सामने होटल में ही?
हाँ, यहाँ।
वहीं पे कितने साल काम किया?
बाबू, मैं बहुत साल काम किया।
बहुत साल काम किया।
कभी।
तो अब वो होटल वाले भी मदद नहीं कर रहे?
नहीं, कोई नहीं।
तुम नशा करते थे, शराब पीते थे ज्यादा?
नहीं, ये दारू नहीं पीता हूँ बाबू मैं।
हाँ, फिर ऐसी हालत क्यों बन गई बंगाली बाबू?
पता नहीं।
क्या दुखता है अब?
दुख तो बाबू मेरा को आपको मैं बता देता हूँ।
क्या दिक्कत आ रही है, बोलो।
एक कप चाय पिला दो बाबू।
चाय पिलाएं?
हाँ।
हाँ, चाय पिला देते हैं। ਪ੍ਰਧਾਨ ਸਤਨਾਮ, ਚਾਹ ਪਾ ਕੇ ਲਿਆ ਗੱਡੀ ਚੋਂ।
बाबू, मेरे को चाय एक कप पिला दो।
अभी पिला देते हैं बाबू चाय। ਉਹ ਢਾਬੇ ਵਾਲਿਓ, ਚਾਹ ਚੂਹ ਤਾਂ ਪਿਲਾ ਦਿਆ ਕਰੋ, ਤੁਹਾਡੇ ਕੰਮ ਕਰਦਾ ਰਿਹਾ ਬੰਦਾ।
ਚਾਹ ਤਾਂ ਪਿਆ ਕੇ ਜਾਈਦੀ ਹੈ।
ਤੁਸੀਂ ਢਾਬੇ ਵਾਲੇ ਹੋ?
ਨਹੀਂ ਜੀ, ਨਹੀਂ।
ਅੱਛਾ, ਫੇਰ ਠੀਕ ਆ। ਮੈਂ ਕਿਹਾ ਤੁਸੀਂ ਢਾਬੇ ਵਾਲੇ ਹੋ। ਇਹ ਵੀਰਾ ਅਮਨ ਆ, ਇਹਨੇ ਵੀਰੇ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ, ਦੱਸਿਆ। ਪਿਛਲੇ 2-3 ਦਿਨਾਂ ਤੋਂ ਬਾਈ ਬਾਰੇ ਗੱਲ ਚੱਲਦੀ ਸੀ, ਸਾਤੋਂ ਸਮਾਂ ਨਹੀਂ ਸੀ ਲੱਗ ਪਾ ਰਿਹਾ। ਕੱਲ ਬਾਪੂ ਸਾਡੇ ਕੋਲੇ ਚੜ੍ਹਾਈ ਕਰ ਗਏ ਸੀ, ਇੱਕ ਜੰਗ ਬਹਾਦਰ, ਉਹਨਾਂ ਦਾ ਸੰਸਕਾਰ ਸੀ, ਸਾਰਾ ਦਿਨ ਉਧਰ ਹੀ ਨਿਕਲ ਗਿਆ। ਤੇ ਅੱਜ ਅਸੀਂ ਤੜਕੇ 5 ਵਜੇ ਨਿਕਲੇ ਸੀਗੇ ਤੇ 8 ਵਜੇ ਨੂੰ ਅਸੀਂ ਫਿਰੋਜ਼ਪੁਰ ਪਹੁੰਚ ਗਏ ਆ। ਇਸ ਵਕਤ ਦੇ ਮਾਰੇ ਹੋਏ ਇਹ ਢਾਬੇ ਵਾਲੇ ਬਾਈ ਕਿਵੇਂ ਆ?
ਸਤਿ ਸ਼੍ਰੀ ਅਕਾਲ।
ਚਾਹ ਮੰਗਦਾ ਯਾਰ ਬੰਦਾ, ਪਿਲਾ ਦਿਓ ਯਾਰ ਬਾਈ ਨੂੰ ਚਾਹ ਯਾਰ।
ਬੁਲਾ ਰਹੇ ਨੇ ਸਰ। ਚਾਹ।
ਤੁਹਾਡੇ ਕੋਲੇ ਕੰਮ ਕਰਦਾ ਸੀ?
ਹਾਂਜੀ ਸਰ, ਫਾਦਰ ਸਾਹਿਬ ਕੋਲ ਸਾਡੇ ਕੋਲ ਕੰਮ ਕਰਦੇ ਤੇ ਬਾਅਦ ਰਿਕਸ਼ਾ ਚਲਾਉਣ ਲੱਗ ਪਿਆ ਸੀਗਾ ਜੀ। ਫਿਰ ਹੁਣ ਇਹ ਰਜਾਈ ਜੀ, ਤਕੀਆ ਤੁਕੀਆ, ਇਹਨੂੰ ਖਾਣ ਪੀਣ ਸਾਡੇ ਘਰੋਂ ਹੀ ਆਉਂਦਾ ਜੀ।
ਇਹਦੀ ਹਾਲਤ ਐ ਕਿਵੇਂ ਬਣ, ਤੇ ਵੀਰੇ ਇਹਦੀ ਹਾਲਤ ਏਦਾਂ ਕਿਵੇਂ ਬਣ ਗਈ?
ਸਰਦਾਰ ਜੀ, ਪਹਿਲਾਂ ਤਾਂ ਇਹ ਕੰਮ ਕਰਦਾ ਸੀ ਨਾ ਇੱਥੇ,
ਕੋਈ ਨਾ, ਕੋਈ ਨਾ।
ਜਿਵੇਂ ਉਹ ਰਿਕਸ਼ਾ ਚਲਾਉਣ ਲੱਗ ਪਿਆ, ਰਿਕਸ਼ੇ ਨਾਲ ਨਾ ਇਹਦੇ ਪੈਰ ਜਿਹੜੇ ਗੋਡੇ ਜਾਮ ਹੋ ਗਏ ਸੀਗੇ।
ਅੱਛਾ,
ਇੱਥੇ ਆ ਕੇ ਫਿਰ ਇਹ ਬਹਿ ਗਿਆ ਤੇ ਸਾਡੇ ਕੋਲ ਘਰੋਂ ਵੱਲੋਂ ਜੋ ਵੀ ਇਹਨੂੰ ਮਿਲਦਾ ਸੀ।
ਇਹਦੇ ਭੈਣ ਭਰਾ ਕੋਈ ਪਰਿਵਾਰ ਪਿੱਛੇ ਗਿਆ ਨਹੀਂ ਕਦੇ?
ਇਹਦੀ ਭੈਣ ਵੀ ਇੱਥੇ ਹੀ ਹੈ ਜੀ, ਲੋਕਲ ਹੀ ਰਹਿੰਦੀ ਹੈ। ਕਦੇ ਇਹਨੂੰ ਪੁੱਛਣ ਹੀ ਨਹੀਂ ਆਈ। ਪਹਿਲਾਂ ਤਾਂ ਸਾਨੂੰ ਦੱਸਦਾ ਰਹਿੰਦਾ ਸੀਗਾ, ਹੁਣ ਕੋਈ ਸਭ ਘਰ ਜੋ ਵੀ ਇਹਨੂੰ ਹੈਲਪ ਹੁੰਦੀ, ਕੱਪੜੇ ਲੱਤੇ ਵਗੈਰਾ ਸਾਰੇ ਸਾਡੇ ਘਰੋਂ ਹੀ, ਨਾਸ਼ਤਾ ਪਾਣੀ ਸਭ ਕੁਝ ਤਾਂ।
ਬੰਗਾਲੀ ਕਹਿੰਦੇ ਇਹਨੂੰ, ਬੰਗਾਲੀ,
ਹਾਂਜੀ, ਬੰਗਾਲੀ, ਕਲਕੱਤੇ ਦਾ ਰਹਿਣ ਵਾਲਾ ਹੈ ਜੀ ਇਹ।
ਕਲਕੱਤੇ ਦਾ ਰਹਿਣ ਵਾਲਾ
ਅਸੀਂ ਤਾਂ ਸਾਰੀ ਸੰਸਥਾਵਾਂ ਨੂੰ ਕੀਤਾ ਜੀ ਕਾਲ ਕਿ ਹਾਂਜੀ, ਸਾਰਿਆਂ ਨੂੰ ਕੀਤਾ। ਸਰਦਾਰ ਜੀ ਨੂੰ ਪਤਾ, ਇਹ ਵੀ ਕਰਦੇ ਰਹੇ ਨੇ। ਇਹਨੂੰ ਦਵਾਈਆਂ ਦਵਾਉਂਦੇ, ਡੇਲੀ ਅਸੀਂ ਦਵਾਈ ਦਿੰਦੇ ਇਹਨੂੰ ਜੀ, ਚਾਹ ਪਿਲਾਉਂਦੇ, ਖਾਣਾ ਖਵਾਉਂਦੇ ਆ।
ਜੀ। ਜੀ,
ਸਾਡੇ ਘਰੋਂ ਸਾਰਾ ਕੁਝ ਨਾਸ਼ਤਾ ਵਗੈਰਾ ਸਾਰਾ ਕੁਝ ਆਉਂਦਾ ਜੀ।
ਚਲੋ ਹੁਣ ਚਾਹ ਮੰਗ ਰਿਹਾ, ਤੁਸੀਂ ਚਾਹ ਮੰਗਾਓ ਜੀ, ਮੰਗਾਓ ਚਾਹ।
ਪਿਲਾਏ ਨੇ ਸਰ ਜੀ।
ਗੋਰਾ ਢਾਬਾ ਤੁਹਾਡਾ?
ਹਾਂ, ਢਾਬਾ, ਗੋਰੇ ਢਾਬਾ ਸਰ।
ਗੋਰੇ ਦਾ ਢਾਬਾ। ਗੋਰਾ ਤੁਹਾਡੇ ਫਾਦਰ ਸਾਹਿਬ ਸੀਗੇ?
ਹਾਂਜੀ ਹਾਂਜੀ, ਮੇਰੇ ਫਾਦਰ ਸਾਹਿਬ ਦਾ ਨਾਂ ਗੋਰਾ ਸੀਗਾ ਜੀ, ਉਹਨਾਂ ਦਾ ਮੈਂ ਬੇਟਾ ਜੀ।
ਚਲੋ ਮਹਾਰਾਜ ਤੰਦਰੁਸਤੀਆਂ ਬਖਸ਼ੇ ਬਾਈ। ਚਲੋ ਤੁਸੀਂ ਜੇ ਕਹਿ ਰਹੇ ਹੋ, ਕਰ ਰਹੇ ਹੋ, ਬਹੁਤ ਚੰਗੀ ਗੱਲ ਆ, ਪਰ ਅੱਜ ਦਾ ਇਨਸਾਨ ਮਤਲਬ ਤੁਸੀਂ ਦੇਖੋ ਕਿਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਪਹੁੰਚ ਗਿਆ।
ਹਾਂਜੀ ਹਾਂਜੀ।
ਅੱਜ ਸਾਨੂੰ 75 ਸਾਲ ਹੋ ਗਏ ਆਜ਼ਾਦ ਹੋਇਆਂ ਨੂੰ, ਸਰਕਾਰਾਂ ਵੱਲੋਂ, ਸਿਸਟਮ ਵੱਲੋਂ ਹਜੇ ਤੱਕ ਕੋਈ ਇਦਾਂ ਦਾ ਇੱਕ ਸਿਸਟਮ ਨਹੀਂ ਕ੍ਰੀਏਟ ਕਰ ਸਕੀਆਂ ਵੀ ਇਦਾਂ ਦੇ ਲੋਕਾਂ ਨੂੰ ਘੱਟੋ ਘੱਟ ਉਹ ਲੋਕ ਉੱਥੇ ਛੱਡ ਆਉਣ ਵੀ ਜਿੱਥੇ ਇਹਨਾਂ ਦੀ ਦੇਖ ਰੇਖ ਹੋ ਜਾਵੇ। ਅਸੀਂ ਦੇਖਦੇ ਹਾਂ ਉੜੀਸਾ ਵਰਗੀਆਂ ਸਟੇਟਾਂ ਦੇ ਵਿੱਚ, ਗੁਜਰਾਤ ਦੇ ਵਿੱਚ ਵਨ ਸਟਾਪ ਸਖੀ ਸੈਂਟਰ ਬਣਿਆ, ਵਨ ਸਟਾਪ ਸਾਥੀ ਸੈਂਟਰ ਬਣਿਆ, ਜਿੱਥੇ ਇਦਾਂ ਦੇ ਲੋਕਾਂ ਨੂੰ ਠੰਡ ਦੇ ਵਿੱਚ ਮਰਨ ਦੀ ਬਜਾਏ ਉਹਨਾਂ ਨੂੰ ਘੱਟੋ ਘੱਟ ਰਾਤ ਤੱਕ ਤੇ ਗਰਮ ਥਾਂ ਤੇ ਕੱਟਣ ਲਈ ਜਗ੍ਹਾਵਾਂ ਸਰਕਾਰ ਦੀਆਂ ਬਣਾਈਆਂ ਗਈਆਂ ਵਾ।
ਲਓ ਮੈਂ ਪਿਲਾਣਾ ਸਰ ਜੀ। ਮੀਨਰ ਬਣਾਤਾ ਸੀਗਾ ਅਸੀਂ।
ਬਿਠਾਓ, ਬੈਠ ਜਾਓ ਬਾਬਾ, ਬੈਠੋਗੇ?
ਇਹ ਨਾ ਜ਼ਖਮ ਹੈ ਸਰ ਜੀ, ਇਹ ਜ਼ਖਮ ਹੈ, ਇੱਥੇ ਇੰਜੈਕਸ਼ਨ ਲਾਉਂਦੇ ਰਹਿੰਦੇ ਇਹਨੂੰ ਜੀ। ਇਹਦੇ ਜ਼ਖਮ ਹੈਗੇ ਆ।
ਅਸੀਂ ਦੇਖਿਆ ਜੀ ਢੂਈ ਸਾਰੀ ਗਲੀ ਹੋਈ ਆ।
ਹਾਂਜੀ ਹਾਂਜੀ।
ਆ ਚੱਕ ਦੇ
ਉਹ ਇੰਜੈਕਸ਼ਨ ਨਾਲ ਸਰਦਾਰ ਜੀ ਇਹਦੇ ਹੋ ਗਿਆ, ਠੀਕ ਹੋ ਗਿਆ ਵੈਸੇ ਤਾਂ ਜ਼ਖਮ ਇਹਦਾ ਠੀਕ ਹੋ ਗਿਆ।
ਸਰੀਰ ਇਹਦਾ ਦੇਖੋ ਜੀ ਸਾਰਾ ਗਲਿਆ ਪਿਆ। ਅਸੀਂ ਤੁਹਾਨੂੰ ਵੀਡੀਓ 'ਚ ਨਹੀਂ ਦਿਖਾ ਸਕਦੇ ਇਹਨਾਂ ਜ਼ਖਮਾਂ ਨੂੰ, ਪਰ ਬੰਗਾਲੀ ਦੀ ਜੋ ਹਾਲਤ ਬਣੀ ਆ, ਤੇ ਇਹ ਇਹਨਾਂ ਬੰਗਾਲੀ ਲੋਕਾਂ ਨੇ ਦੇਸ਼ ਦੀ ਆਜ਼ਾਦੀ ਲਈ ਕੀ ਕੁਛ ਕੀਤਾ।
इसका ਇਹਨੂੰ ਲਿਕਵਿਡ ਹੀ ਪਿਲਾਉਂਦੇ ਜੀ, ਤੇ ਦਾਲ, ਖਿਚੜੀ, ਦਲੀਆ ਵਗੈਰਾ।
ਮੂੰਹ ਦੇ ਉੱਤੇ, ਦੰਦਾਂ ਦੇ ਉੱਤੇ ਇੰਨਾ ਜ਼ਿਆਦਾ ਜੰਮਿਆ ਪਿਆ ਉਹਦੇ ਕੁਛ ਗੰਦਾ। ਆਹ ਫੜ ਪਰੇ, ਹੋਰ ਪਵਾ ਲਾ ਚਾਹ। ਤੇ ਅਸੀਂ
ਪੀਨਟ, ਹਾਂਜੀ, ਹਾਂ ਹਾਂ ਹਾਂ।
ਕੱਪੜਾ ਜਿਹਾ ਚੱਕ ਕੇ ਮਾਰ ਦੇ ਦੰਦਾਂ ਤੇ।
ਹਾਂ, ਦੱਸ ਦੱਸ। ਇੱਕ ਮਿੰਟ ਹੋਲਡ। ਇਹਨੂੰ ਤਾਂ ਕਈ ਵਾਰੀ ਜਾਣ ਵਾਸਤੇ ਵੀ ਕਿਹਾ ਜੀ, ਕਈ ਲੋਕੀ ਕਹਿੰਦੇ ਇਹਨੂੰ ਕਲਕੱਤੇ ਭੇਜੀਏ, ਪਰ ਇੰਨਾ ਟਾਈਮ ਇਹਨੂੰ ਆ ਇਹ ਹੋ ਗਿਆ, ਕਹਿੰਦਾ ਮੇਰੇ ਘਰ ਪਰਿਵਾਰ ਵਾਲੇ ਕਿੱਥੇ ਹੋਣਗੇ ਮੈਨੂੰ ਪਤਾ ਹੀ ਨਹੀਂ।
ਇਹ ਜੰਮ ਗਿਆ ਹੁਣ, ਬਾਅਦ ਚ ਲਾ ਦਾਂਗੇ, ਕੋਈ ਨਾ, ਰਹਿਣ ਦੇ। ਜੰਮ ਗਿਆ, ਬਾਹਲਾ ਜੰਮਿਆ ਪਿਆ।
हाँ हाँ, बोल।
थोड़ा चाय पिला दीजिए।
ये ले।
ਆਦੇ चाय पिलाते हैं भाई।
गरम तो नहीं है?
ਨਹੀਂ ਨਹੀਂ, ਠੀਕ ਹੈ, ਚੱਲ।
ਇਹ ਲਿਕਵਿਡ ਹੀ ਪੀਂਦਾ ਜੀ ਅੱਜਕੱਲ, ਖਾਣ ਵਾਸਤੇ ਕੁਝ ਨਹੀਂ ਮੰਗਦਾ। ਕਹਿੰਦਾ ਦਲੀਆ ਵਗੈਰਾ, ਪਤਲੀ ਦਾਲ ਵਗੈਰਾ।
ਨਹੀਂ, ਕਈ ਵਾਰੀ ਬੰਦ ਬੁੰਦ ਖਵਾ ਦਈਦਾ ਬਸ।
ਹਾਂਜੀ ਹਾਂਜੀ, ਬਾਕੀ ਉਹ ਖਾ ਲੈਂਦਾ।
ਬੰਦ ਚਾਹ ਹੀ ਡੁਬੋ ਕੇ ਖਵਾ ਦਈਦਾ।
ਕੱਲ ਬਿਸਕੁਟ ਖਵਾਏ ਸੀ ਇਹਨੂੰ ਚਾਹ ਨਾਲ।
ਬਿਸਕੁਟ ਬੰਦ ਬਸ।
उड़ा दो, उड़ा दो, उड़ा दो।
ਸਾਡੀ ਮੰਮੀ ਦੀ ਨਾ ਕਰਦੀ ਹੈ ਜੀ, ਆਪਣੀ ਰਜਾਈ ਨੂੰ ਦੇਗੀ ਜੀ, ਕਹਿੰਦੇ ਵਿਚਾਰਾ ਠੰਡ 'ਚ ਅਕੜਿਆ ਹੋਇਆ ਹੈ।
ਇਹ ਮਾੜੇ ਤਾਂ ਕਰਾਈ।
ਇਹਦੀ ਬਾਂਹ ਟੁੱਟੀ ਹੋਈ ਆ ਪਰਲੀ।
ਨਹੀਂ ਸਰ ਜੀ, ਇਹ ਇੱਕ ਪਾਸੇ ਲਿਟਿਆ ਹੋਇਆ ਸੀ ਨਾ।
ਆਹ ਬੋਤਲ ਪਰੇ ਕਰ ਦੇ।
ਨਹੀਂ, ਹਲਦੀ ਹਿਲਦੀ ਹੈ ਵੈਸੇ, ਟੁੱਟੀ ਨਹੀਂ ਹੈ ਜੀ, ਹਿਲਦੀ ਹੈ।
ਚੱਕ ਕੇ ਤਾਂ ਨੂੰ ਕਰੋ ਖਿੱਚ ਕੇ।
ਜੁੜਿਆ ਪਿਆ ਜੀ।
ਹੂੰ।
ਹਲੇ ਹਲੇ।
और चुकी।
ਹਾਂ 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 ਹਾਂ।
घर से उनको पानी लिया के पिला दो।
ਲਿਆ।
ਪਾਣੀ ਪਿਲਾ ਦੇ ਪਹਿਲੇ, ਚਾय ਪੀ ਲਓ ਬੇਟਾ, ਚਾय ਪੀ ਲਓ ਬੰਗਾਲੀ ਬਾਬੂ। ਕਿੱਥੇ ਜੰਮਿਆ ਹੋਊ, ਘਰ 'ਚ ਕਿੰਨੀਆਂ ਖੁਸ਼ੀਆਂ ਮਨਾਈਆਂ ਗਈਆਂ ਹੋਣੀਆਂ ਵੀ ਪੁੱਤ ਹੋਇਆ ਘਰੇ ਸਾਡੇ, ਤੇ ਅੱਜ ਉਹ ਕਿੱਥੇ ਪਿਆ ਮਰਨ ਦੀ ਵੇਟ ਕਰੀ ਜਾਂਦਾ ਪਿਆ।
ਇਹ ਜ਼ਖਮ ਸਰਦਾਰ ਜੀ ਬਹੁਤ ਜ਼ਿਆਦਾ ਪਹਿਲੇ ਤੋਂ ਹੁਣ।
ਚੌਂਕ ਦੇ ਵਿੱਚ ਪਿਆ, ਲੋਕ ਲੰਘੀ ਜਾਂਦੇ ਆ ਕੋਲ ਦੇ, ਕੁੱਤੇ ਕੋਲੇ ਬੈਠੇ ਨੇ। ਇਸ ਟਾਈਮ ਸਾਥੀ ਕੌਣ ਨੇ ਇਹਨਾਂ ਬਿਸਤਰਿਆਂ ਮੰਜਿਆਂ ਤੇ? ਜਿੱਥੇ ਇਹ ਪਿਆ ਉੱਥੇ ਕੁੱਤੇ ਪਏ ਨੇ।
ਨਹੀਂ ਨਹੀਂ।
बंगाली बाबू, पूरा नाम क्या है तुम्हारा? नाम?
पूरा नाम हमारा चेतु।
केतु?
हाँ।
केतु क्या? केतु?
ਚੇਤੂ, ਚੇਤੂ।
चेतु क्या?
हाँ।
चेतु, चेतु ठाकर, चेतु कुमार, क्या है?
ਪੂਰਾ ਨਾਮ
चेतु सिंह मेरा नाम।
चेतु सिंह है।
हाँ।
और पिताजी का नाम क्या है?
जरनैल सिंह।
है?
जरनैल सिंह।
ਜਰਨੈਲ ਸਿੰਘ।
जरनैल सिंह। ਚੇਤੂ ਸਿੰਘ ਮੇਰਾ ਨਾਂ ਕਹਿੰਦਾ, ਪਿਓ ਦਾ ਨਾਂ ਜਰਨੈਲ ਸਿੰਘ ਆ।
ਮੂੰਹ ਦੇ ਉੱਤੇ ਇੰਨਾ ਕੁ ਜੰਮਿਆ ਹੋਇਆ, ਦੰਦਾਂ ਦੇ ਉੱਤੇ ਇੰਨੀ ਗੰਦਗੀ ਜੰਮੀ ਹੋਈ ਆ, ਉਹਨੂੰ ਦੇਖ ਕੇ ਹੀ ਐਦਾਂ ਫੀਲ ਹੁੰਦਾ ਵੀ ਕਿੱਦਾਂ ਖਾ ਪੀ ਰਿਹਾ ਕੁਛ। ਸਾਰਾ ਦੰਦਾਂ ਦੇ ਉੱਪਰ ਕਰੀਬ ਦੋ ਦੋ ਸੂਤ ਗੰਦ ਉੱਤੇ ਜੰਮਿਆ ਪਿਆ ਵਾ।
बस बस।
ਥੋੜੀ ਥੋੜੀ ਜਿਹੀ ਰਹਿ ਗਈ, ਥੋੜੀ ਜਿਹੀ ਰਹਿ ਗਈ।
ਤੇ ਇਹ ਚੇਤੂ ਸਿੰਘ ਬੰਗਾਲੀ ਸਾਨੂੰ ਸਵਾਲ ਪੁੱਛ ਰਿਹਾ ਵੀ ਮੈਂ ਵੀ ਇਸ ਭਾਰਤ ਦੇਸ਼ ਦਾ ਵਾਸੀ ਹਾਂ, ਮੈਂ ਵੀ ਇਸ ਦੁਨੀਆ ਦਾ ਰਹਿਣ ਵਾਲਾ ਹੀ ਹਾਂ ਜਿਹੜੀ ਦੁਨੀਆ 'ਚ ਤੁਸੀਂ ਤੁਰੇ ਫਿਰਦੇ ਹੋ ਸਾਰੇ। ਮੈਂ ਵੀ ਇਨਸਾਨ ਹੀ ਹਾਂ ਜਾਂ ਮੈਂ ਜਾਨਵਰ ਹਾਂ? ਚਲੋ ਆ ਧੰਨਵਾਦ ਆ ਬਾਈ ਦਾ। ਚਲੋ ਨਹੀਂ ਤਾਂ ਅਸੀਂ ਇਹਨਾਂ ਨੂੰ ਵੀ ਜੇ ਨਾ ਹੁੰਦਾ ਮੌਕੇ ਤੇ
ਕੋਈ ਨਹੀਂ ਸਰਦਾਰ।
ਖਨੀ ਕਿੱਦਾਂ ਕਹਿੰਦੇ, ਕੀ ਗੱਲ ਕਰਦੇ। ਪਰ ਚਲ ਚਾਹ ਪਿਲਾ ਰਿਹਾ, ਇਨਸਾਨ ਦੇ ਹੋਣ ਦਾ ਫਰਜ਼ ਤਾਂ ਨਿਭਾਈ ਰਿਹਾ ਢਾਬੇ ਵਾਲਾ ਬਾਈ। ਪਰ ਲੋਕ ਦੱਸਦੇ ਆ ਵੀ ਇਹਨਾਂ ਦੇ ਢਾਬੇ ਤੇ,
ਸਾਡੇ ਘਰ ਵੱਲੋਂ ਜਿਹੜੀ ਵੀ ਹੈਲਪ ਸਰਦਾਰ ਜੀ ਹੁੰਦੀ ਹੈ, ਅਸੀਂ ਕਰਦੇ ਹਾਂ, ਬਿਸਤਰੇ ਦੀ, ਖਾਣ ਪੀਣ ਦੀ, ਚਾਹ ਦੀ, ਸਾਰਾ ਕੁਝ।
ਪਰ ਜਿਹੜੀ ਇਹਦੀ ਜ਼ਰੂਰਤ ਹੈ ਇਸ ਟਾਈਮ, ਉਹ ਇਹਨੂੰ ਹਸਪੀਟਲਾਈਜ਼ ਕਿਤੇ ਚੰਗੇ ਥਾਂ ਤੇ ਦਾਖਲ ਕਰਾਉਣ ਦੀ, ਇਲਾਜ ਦੀ, ਚੰਗੀ ਜਗ੍ਹਾ ਤੇ ਕਿਤੇ ਰਹਿਣ ਦੀ, ਜਿੱਥੇ ਇਹਦੀ ਥੋੜੀ ਬਹੁਤੀ ਕੇਅਰ ਹੋਵੇ। ਪਰ ਉਹ ਸਿਸਟਮ ਕੰਮ ਹੀ ਨਹੀਂ ਕਰ ਰਿਹਾ ਸਾਡੇ ਕਿਤੇ, ਹੈ ਹੀ ਨਹੀਂ। ਹੁਣ ਇਹਨੂੰ ਆਪਦੇ ਘਰੇ ਤਾਂ ਕੋਈ ਲਿਜਾ ਕੇ ਰੱਖ ਨਹੀਂ ਸਕਦਾ, ਤੇ ਜੇ ਕੋਈ ਸਿਸਟਮ ਬਣਿਆ ਹੋਵੇ ਚਲੋ ਬੰਦਾ ਉੱਥੇ ਪਹੁੰਚਦਾ ਕਰ ਦਿੰਦਾ। ਐਡੇ ਐਡੀਆਂ ਕਚਹਿਰੀਆਂ ਦੀਆਂ ਬਿਲਡਿੰਗਾਂ ਬਣ ਗਈਆਂ, ਇੱਥੇ ਲੋਕਾਂ ਦੇ ਰੌਲੇ ਨਿਪਟਾਈ ਜਾਂਦੇ ਆ, ਤੇ ਜਿਹੜੇ ਬਾਹਰ ਪਏ ਮਰੀ ਜਾਂਦੇ, ਇਹਨਾਂ ਵਾਸਤੇ ਕੁਛ ਨਹੀਂ। ਜਿਉਂਦੇ ਨੂੰ ਚੱਕਣ ਵਾਲਾ ਕੋਈ ਸਿਸਟਮ ਨਹੀਂ, ਮਰੇ ਨੂੰ ਚੱਕਣ ਵਾਸਤੇ ਸਿਸਟਮ ਇੰਨੀ ਤੇਜ਼ੀ ਨਾਲ ਕੰਮ ਕਰਦਾ ਵੀ ਤੁਹਾਨੂੰ ਕਿਤੇ ਸੜਕ ਤੇ ਲਾਸ਼ ਪਈ ਨਹੀਂ ਦਿਖੂਗੀ ਵੀ ਸਵੇਰ ਦੀ ਪਈ ਹੈ ਜਾਂ ਕੱਲ ਦੀ ਪਈ ਆ। ਪਰ ਜਿਉਂਦੇ ਬੰਦੇ ਤੁਹਾਨੂੰ ਇੰਨੇ ਕੁ ਦਿਖਣਗੇ ਵੀ ਮਹੀਨੇ ਤੋਂ ਪਏ ਆ, 6 ਮਹੀਨਿਆਂ ਤੋਂ ਪਏ ਆ, ਸਾਲ ਤੋਂ ਪਏ ਆ। ਤੇ ਚੇਤੂ ਸਿੰਘ ਵਰਗੇ ਐਦਾਂ ਹੀ ਠੰਡ ਠੁਰ ਠੁਰ ਕੇ ਮਰ ਜਾਂਦੇ ਆ। ਜਿਸ ਦਿਨ ਇਹ ਮਰ ਗਿਆ ਇੱਥੇ ਪਿਆ, ਤੇ ਇਹਨੂੰ ਤੁਰੰਤ ਗੱਡੀ ਚੱਕਣ ਆਊਗੀ ਸਰਕਾਰੀ, ਤੁਰੰਤ। ਅੱਧਾ ਘੰਟਾ ਵੀ ਲੇਟ ਨਹੀਂ ਹੁੰਦੇ ਉਹ, 15 ਮਿੰਟ ਵੀ ਲੇਟ ਨਹੀਂ ਹੁੰਦੇ ਉਦੋਂ। ਪਰ ਹੁਣ ਤੁਸੀਂ ਕਾਲਾਂ ਕਰ ਲਓ ਜਿੰਨੀਆਂ ਮਰਜ਼ੀ ਸੱਦ ਲਓ, ਕੋਈ ਚੱਕਣ ਵਾਲਾ ਨਹੀਂ ਆਊਗਾ, ਕੋਈ ਪੁੱਛਣ ਵਾਲਾ ਨਹੀਂ ਆਊਗਾ। ਤੇ ਇਹ ਅਸੀਂ ਅੱਜ ਫਿਰੋਜ਼ਪੁਰ ਸ਼ਹਿਰ ਪਹੁੰਚੇ ਹਾਂ, ਬਿਲਕੁਲ ਚੌਂਕ ਦੇ ਵਿੱਚ ਆ, ਬ੍ਰਹਮਾ ਕੁਮਾਰੀ ਚੌਂਕ 'ਚ ਖੜੇ ਆ, ਤੇ ਇੱਕ ਤਹਿਸੀਲ ਦੇ ਬਿਲਕੁਲ ਕੋਲੇ, ਸਟੇਟ ਬੈਂਕ ਦੇ ਕੋਲੇ ਕਚਹਿਰੀਆਂ, District court complex ਦੇ ਬਿਲਕੁਲ ਸਾਈਡ ਤੇ ਨਾਲ ਇਹ ਬੰਦਾ ਪਿਆ।
ਸਟੇਟ ਬੈਂਕ ਦੇ ਕੋਲ, district court complex, district complex.
ਕਿੰਨੇ ਦਿਨ ਹੋ ਗਏ ਇਹਨੂੰ ਪਏ ਨੂੰ ਇੱਥੇ? ਕਿੰਨਾ ਟਾਈਮ ਹੋ ਗਿਆ? ਮਹੀਨਾ ਹੋ ਗਿਆ,
Sir ਜੀ, ਮੈਨੂੰ 10 ਕੁ ਸਾਲ ਤੋਂ ਮੈਨੂੰ ਹੋ ਗਏ ਇਹਨੂੰ ਵੇਖਦੇ ਜੀ।
10 ਸਾਲ।
ਹਾਂਜੀ।
ਨਹੀਂ, ਪਰ ਆਹ ਹਾਲਤ ਹੁਣ ਹੋਈ ਨੂੰ ਕਿੰਨਾ ਟਾਈਮ?
ਮੈਂ ਸਰ ਪਹਿਲੇ ਸਰਦਾਰ ਜੀ ਪਹਿਲੇ ਰਿਕਸ਼ਾ ਚਲਾਉਣਾ ਸੀ, ਰਿਕਸ਼ਾ ਚਲਾਉਣ ਵਾਲ ਇਹਦੇ ਨਾਲ ਪੈਰਾਂ ਨਾਲ ਐਵੇਂ ਹੋ ਗਿਆ ਕਿ ਗੋਡੇ ਦੇ ਜਾਮ ਹੋ ਗਏ, ਤੁਰਨ ਫਿਰਨ 'ਚ ਦਿੱਕਤ ਹੁੰਦੀ ਸੀ।
ਹਾਂ, ਮੈਂ ਉਹੀ ਕਹਿੰਦਾ, ਇੱਥੇ ਏਦਾਂ ਮੰਜੇ ਤੇ ਪਏ ਨੂੰ ਕਿੰਨੇ ਕੁ ਦਿਨ ਹੋ ਗਏ? ਮਹੀਨਾ ਹੋ ਗਿਆ, 2 ਮਹੀਨੇ ਹੋ ਗਏ?
ਇਹ ਮੰਜੇ ਦੇ ਇੱਥੇ ਹੀ ਸੁੱਤਾ ਰਹਿੰਦਾ, ਤੁਰਦਾ ਫਿਰਦਾ ਰਹਿੰਦਾ ਸੀਗਾ ਤੇ ਇੱਥੇ ਰਹਿੰਦਾ ਇੱਥੇ ਸੀਗਾ।
ਨਹੀਂ, ਤੁਰਦਾ ਫਿਰਦਾ ਸੀ ਨਾ ਪਹਿਲਾਂ,
ਇਹਨੂੰ ਖਾਣ ਪੀਣ।
ਹੁਣ ਤੁਰਨ ਫਿਰਨ ਤੋਂ ਰਹਿ ਗਿਆ, ਹੁਣ ਤੁਰ ਵੀ ਨਹੀਂ ਹੁੰਦਾ।
ਹਾਂਜੀ ਹਾਂਜੀ।
ਹੁਣ ਕਿੰਨੇ ਕੁ ਟਾਈਮ ਤੋਂ ਏਦਾਂ ਮੰਜੇ ਤੇ ਹੀ ਆ ਵੀ ਤੁਰ ਨਹੀਂ?
ਮੰਜੇ ਤੇ ਸਾਈ ਲਗਾ ਕੇ ਚਲੋ 2-3 ਮਹੀਨੇ ਹੋ ਗਏ ਇਹਨੂੰ ਐਵੇਂ ਹੀ।
2-3 ਮਹੀਨੇ ਹੋ ਗਏ ਇਹਨੂੰ।
ਹਾਂਜੀ ਹਾਂਜੀ, ਸਾਡੇ ਵੱਲੋਂ ਜਿਹੜੀ ਹੈਲਪ ਹੁੰਦੀ ਹੈ ਇਹਨੂੰ।
ਦੇਣ ਵਾਲੇ ਦਾਨੀ ਲੀੜਾ ਕੱਪੜਾ ਵੀ ਦੇਈ ਜਾਂਦੇ ਆ ਹਨਾ, ਕੋਲੇ ਲੋਈਆਂ ਕੰਬਲ ਵੀ ਪਏ ਨੇ, ਪੱਗਾਂ ਪਈਆਂ, ਟੀ-ਸ਼ਰਟਾਂ ਪਜਾਮੇ ਵੀ ਪਏ ਨੇ, ਰਜਾਈ ਵੀ ਬਾਈ ਦੱਸਦਾ ਘਰੋਂ ਕੋਈ ਗੱਦਾ ਵੀ ਦੇ ਗਿਆ, ਕੰਬਲ ਵੀ ਪਿਆ, ਸਰਾਣਾ ਵੀ ਪਿਆ ਗੋਲ।
ਹਾਂਜੀ ਹਾਂਜੀ ਹਾਂਜੀ,
ਪਰ ਜ਼ਰੂਰਤ ਆ ਜਿਹੜੀ,
ਹੈਲਪ ਸਰਦਾਰ ਜੀ ਹੁੰਦੀ ਹੈ, ਸਾਡੇ ਕੋਲੋਂ ਵੀ ਹੁੰਦੀ ਹੈ।
ਉਹ ਕੌਣ ਕਰੂ ਪੂਰੀ ਇਹਦੀ? ਜਿਹੜੀ ਇਹਨੂੰ ਅਸਲ ਜ਼ਰੂਰਤ ਆ ਇਲਾਜ ਦੀ, ਆਪਣੇਪਣ ਦੀ, ਉਹ ਕੌਣ ਪੂਰੇ ਕਰੂਗਾ? ਜਿਹੜੀ ਇਹਨੂੰ ਇਸ ਟਾਈਮ ਜ਼ਰੂਰਤ ਆ ਵੀ ਮੈਂ ਇਨਸਾਨ ਆ, ਇਨਸਾਨ ਦੀ, ਜਾਨਵਰ ਨੂੰ ਜਾਨਵਰ ਸਪੋਰਟ ਕਰ ਰਿਹਾ। ਇੱਥੇ ਇੱਕ ਕੁੱਤਾ ਵੀ ਆਪਦੇ ਪ੍ਰਜਾਤੀ ਦੇ ਵਿੱਚ ਆਪਣੇ ਦੂਜਿਆਂ ਦੇ ਲਈ ਲੜ ਪੈਂਦਾ ਕਿਸੇ ਨਾਲ, ਪੰਛੀ ਵੀ ਆਪਣੀ ਟਾਹਣੀ ਤੇ ਬੈਠੇ ਨਾਲ ਦੇ ਪੰਛੀ ਦੇ ਨਾਲ ਸਪੋਰਟ ਕਰਦਾ, ਉਹਦੇ ਨਾਲ ਵੀ ਉਸ ਤਰ੍ਹਾਂ ਦਾ ਵਤੀਰਾ ਕਰਦਾ। ਸ਼ੇਰ ਜੰਗਲ ਦੇ ਵਿੱਚ ਕਿਸੇ ਜਾਨਵਰ ਨੂੰ ਖਾਣ ਪੈਂਦਾ ਤਾਂ ਦੂਜੇ ਜਾਨਵਰ ਨੂੰ ਛਡਾਉਣ ਵਾਸਤੇ ਕੋਸ਼ਿਸ਼ ਕਰਦੇ ਦੇਖਦੇ ਹਾਂ ਅਸੀਂ ਡਿਸਕਵਰੀ ਚੈਨਲਾਂ ਤੇ, ਨੈਸ਼ਨਲ ਜੀਓਗ੍ਰਾਫੀ ਤੇ। ਪਰ ਅੱਜ ਦਾ ਇਨਸਾਨ ਕਿੱਦਾਂ ਦਾ ਹੋਈ ਜਾਂਦਾ, ਮਤਲਬ ਇੱਕ ਇਨਸਾਨ ਮਰੀ ਜਾ ਰਿਹਾ ਤੇ ਉਹਦੇ ਵਾਸਤੇ ਕੋਈ ਉਪਰਾਲਾ ਨਹੀਂ। 75 ਸਾਲਾਂ ਦੇ ਸਮੇਂ ਦੇ ਵਿੱਚ ਸਾਡੀਆਂ ਸਰਕਾਰਾਂ ਚਲਾਉਣ ਵਾਲੇ ਲੋਕ ਇਦਾਂ ਦਾ ਇੱਕ ਸਿਸਟਮ ਨਹੀਂ ਬਣਾ ਸਕੇ ਜਿੱਥੇ ਇਹਨਾਂ ਲੋਕਾਂ ਨੂੰ ਭਰਤੀ ਕਰਾਇਆ ਹੋਣ ਜਾ ਕੇ ਲੋਕ, ਜਿੱਥੇ ਇਹਨਾਂ ਲੋਕਾਂ ਨੂੰ ਦਾਖਲ ਕਰਾਇਆ ਹੋਣ ਜਾ ਕੇ ਲੋਕ। ਇਹਦੇ ਸ਼ੁਭ ਚਿੰਤਕ ਹੈਗੇ ਨੇ ਇਹਦੀ ਸੇਵਾ ਕਰਨ ਨੂੰ ਇੱਥੇ ਜਿਹੜੇ ਰੋਟੀ ਕੱਪੜਾ ਦੇ ਕੇ ਜਾਂਦੇ ਆ, ਜਿਉਂਦਾ ਤਾਂ ਹੀ ਪਿਆ ਬੰਗਾਲੀ। ਪਰ ਚੇਤੂ ਸਿੰਘ ਬੰਗਾਲੀ ਦੀ ਅਸਲ ਜਿਹੜੀ ਜ਼ਰੂਰਤ ਸੀ ਉਹ ਸੀ ਇਹਨੂੰ ਇੱਕ ਛੱਤ ਮਿਲਣੀ ਚਾਹੀਦੀ ਸੀ, ਇੱਕ ਮੰਜਾ ਮਿਲਣਾ ਚਾਹੀਦਾ ਸੀ, ਇੱਕ ਇਹਦੀ ਥੋੜੀ ਦੇਖ ਰੇਖ ਹੋਵੇ, ਕੇਅਰ ਹੋਵੇ, ਕੋਈ ਡਾਕਟਰ ਚੈੱਕਅਪ ਕਰਕੇ ਇਹਨੂੰ ਦਵਾਈ ਦੇਵੇ, ਕੋਈ ਇਹਨੂੰ ਨਮਾ ਧਵਾ ਦੇਵੇ, ਇਹ ਦੁਬਾਰਾ ਫੇਰ ਆਪਦਾ ਤੁਰਦਾ ਫਿਰਦਾ ਹੋ ਕੇ ਆਪਦੀ ਜ਼ਿੰਦਗੀ ਬਤੀਤ ਕਰ ਸਕਦਾ। ਉਹ ਸਪੋਰਟ ਦੇਣ ਵਾਸਤੇ ਅੱਜ ਤੱਕ ਅਸੀਂ ਸਿਸਟਮ ਨਹੀਂ ਬਣਾ ਸਕੇ। ਅਸੀਂ ਗੱਲਾਂ ਕਰਦੇ ਹਾਂ ਵੀ ਅਸੀਂ ਦੁਨੀਆ ਦੀ ਮੋਸਟ ਪਾਵਰ ਬਣਨਾ, ਅਸੀਂ ਗੱਲਾਂ ਕਰਦੇ ਹਾਂ ਵੀ ਚੰਦ ਤੇ ਜਾ ਕੇ ਆਉਣਾ, ਮੰਗਲ ਗ੍ਰਹਿ ਤੇ ਘਰ ਪਾਉਣੇ ਆ। ਭਰਾਵੋ, ਥੱਲੇ ਦਾ ਘਰ ਦੇ ਨਹੀਂ ਹੋ ਪਾ ਰਹੇ ਸਾਤੋਂ, ਥੱਲੇ ਦਾ ਛੱਤ ਨਹੀਂ ਸਾਡੀ ਕਿਸੇ ਤੋਂ ਪੂਰੀ ਹੋ ਰਹੀ, ਤੇ ਅਸੀਂ ਮੰਗਲ ਗ੍ਰਹਿ ਤੇ ਜਾ ਕੇ ਬਸਤੀਆਂ ਵਸਾਉਣ ਦੀਆਂ ਗੱਲਾਂ ਸੋਚੀ ਬੈਠੇ ਆ। ਤਾਂ ਇਹ ਸਾਡੀ ਬੇਨਤੀ ਆ ਉਹਨਾਂ ਲੋਕਾਂ ਨੂੰ, ਉਹਨਾਂ ਕਾਨੂੰਨ ਦੇ ਘਾੜਿਆਂ ਨੂੰ ਵੀ ਕੋਈ ਐਸੀ ਪਾਲਿਸੀ ਬਣਾਓ, ਕੋਈ ਐਸਾ ਸਿਸਟਮ ਬਣਾਓ ਜਿੱਥੇ ਐਦਾਂ ਦੇ ਵਕਤ ਦੇ ਮਾਰੇ ਹੋਏ ਲੋਕਾਂ ਨੂੰ ਵੀ ਆਸਰਾ ਮਿਲੇ, ਜਿੱਥੇ ਬੰਗਾਲੀ ਵਰਗੇ, ਚੇਤ ਸਿੰਘ ਵਰਗੇ ਲੋਕ ਜਿਨ੍ਹਾਂ ਨੇ ਸਾਰੀ ਉਮਰ ਜਾਂ ਤਾਂ ਭਾਂਡੇ ਧੋਤੇ ਤੁਹਾਡੇ ਤੇ ਜਾਂ ਰਿਕਸ਼ਾ ਚਲਾ ਕੇ ਤੁਹਾਨੂੰ ਢੋਇਆ, ਅੱਜ ਨਾ ਭਾਂਡੇ ਧੋਣ ਜੋਗਾ ਰਿਹਾ, ਨਾ ਰਿਕਸ਼ਾ ਚਲਾਉਣ ਜੋਗਾ ਰਿਹਾ। ਸਾਰੀ ਜ਼ਿੰਦਗੀ ਪੰਜਾਬ 'ਚ ਕੱਢਤੀ, ਪਿੱਛੇ ਗਿਆ ਹੀ ਨਹੀਂ ਕਦੇ। ਹੁਣ ਪਿੱਛੇ ਕੌਣ ਆ, ਕਿੱਥੇ ਆ, ਉਹ ਵੀ ਨਹੀਂ ਪਤਾ। ਬਾਈ ਦੱਸਦਾ ਕਿ ਇਹਦੀ ਭੈਣ ਵੀ ਇੱਥੇ ਰਹਿੰਦੀ ਆ,
ਕੋਈ ਨਹੀਂ ਪੁੱਛਦਾ ਭਾਈ।
ਹੁਣ ਪਤਾ ਨਹੀਂ ਉਹ ਕਿੱਥੇ ਹੋਊਗੀ, ਪਤਾ ਨਹੀਂ ਉਹ ਕਿਹੋ ਜਿਹੀ ਭੈਣ ਆ ਜਿਹੜੀ ਆਪਦੇ ਭਰਾ ਨੂੰ ਇੱਥੇ ਚੌਂਕ 'ਚ ਪਏ ਨੂੰ ਵੀ ਬੰਦਾ ਕੁਝ ਨਹੀਂ ਕਰ ਸਕਦਾ, ਹਾਰਾ ਨਾਰਾ ਤਾਂ ਮਾਰੇ। ਬਸ ਸਾਡੀਆਂ ਤਾਂ ਇੰਨੀਆਂ ਕੁ ਬੇਨਤੀਆਂ ਆ। ਦੇਖੋ ਉੱਥੇ ਹੀ ਜਾਨਵਰ ਤੁਰੇ ਫਿਰਦੇ ਆ, ਕੁੱਤੇ, ਉੱਥੇ ਹੀ ਇਹ ਬੰਦਾ ਪਿਆ। ਜਦੋਂ ਅਸੀਂ ਆਏ ਆ ਇੱਥੇ ਕੁੱਤੇ ਬੈਠੇ ਸੀਗੇ, ਇੱਥੇ ਇਹ ਪਿਆ ਸੀ, ਉੱਤੇ ਪੱਤੇ ਹੀ ਪੱਤੇ ਪਏ ਆ ਬਿਸਤਰੇ ਤੇ। ਤੁਸੀਂ ਦੇਖੋ ਕਿੱਦਾਂ, ਸਾਨੂੰ ਤਾਂ ਐਂ ਲੱਗਿਆ ਵੀ ਖਾਲੀ ਰਜਾਈ ਪਈ ਆ, ਬੰਦਾ ਹੈ ਹੀ ਨਹੀਂ ਵਿੱਚ, ਕਿਉਂਕਿ ਹੱਡੀਆਂ ਦਾ ਪਿੰਜਰ ਬਣ ਗਿਆ ਬੰਗਾਲੀ। ਤੇ ਆ ਇਹਦਾ ਘਰ ਬਣ ਗਿਆ ਟਾਹਲੀ, ਟਾਹਲੀ ਦੇ ਦਰਖਤ ਦੇ ਥੱਲੇ ਪਿਆ ਇਹ ਬੰਗਾਲੀ ਬਾਈ। ਪਤਾ ਨਹੀਂ ਪ੍ਰਮਾਤਮਾ ਨੇ ਸਾਡੀ ਡਿਊਟੀ ਲਾਈ ਸੀ, ਸਾਡਾ ਹੀ ਇੰਤਜ਼ਾਰ ਕਰ ਰਿਹਾ ਸੀ।
जी एक कप चाय पिला दो।
चाय और पिला देते हैं बाबू। बंगाली बाबू चले फिर हॉस्पिटल चले, दाखिल करवा देंगे हॉस्पिटल में,
बच्चे हॉस्पिटल कहाँ, कौन देखेगा बाबू?
हम देखेंगे।
मैं पड़ा रहता हूँ
हम तुम्हारे भाई हैं बंगाली बाबू, हम तुम्हारे साथ हैं बंगाली बाबू, हम देखेंगे।
यहाँ पे मेरे को रोटी पानी सब मिल जाता है।
वहां भी मिलेगा सब, तेरे को रोटी पानी मिल रहा, देख रहे हैं हम कैसा रोटी पानी मिल रहा है बाबा। पूरा जख्म हो गया शरीर पे, गल गया है पूरा शरीर।
नहीं, यहाँ रोटी पानी सब देता है।
नहीं, रोटी पानी तो वहां भी मिलेगा,
रोटी नाले पैसा वैसा सब मिल जाता है मेरे को यहाँ।
मिल जाता है,
हाँ, रोटी भी मिल जाता है।
रोटी भी मिल जाता है।
हाँ
चलो चलते हैं फिर बंगाली बाबू, हॉस्पिटल चलते हैं, ठीक है? चलो फिर ਚੱਕੋ ਕੰਬਲ, ਚੱਕ ਲਓ ਵੀਰੇ, ਪਵਾਓ ਹੱਥ ਕੰਬਲ ਨੂੰ ਹੁਣ,
ठीक हो गए। ओहो
ਆਹ ਰਜਾਈ ਉੱਤੇ ਦੇ ਦਿਓ, ਆਹ ਥੱਲੇ ਵਾਲਾ ਕੰਬਲ ਚੱਕ ਲਓ,
ना ना, और दो, और दो।
ਫਿਰ ਦੇ ਦੇ ਉੱਤੇ ਨਾਲ ਹੀ ਵੀਡੀਓ ਚੱਲ ਨੰਗਾ ਬਣਾ।
ਚਾय ਪੀਣੀ ਹੈ? ਥੋੜੇ ਦਿਨ ਪਹਿਲਾਂ ਇਹਦੀ ਐਵੀ ਕੰਡੀਸ਼ਨ ਹੋ ਗਈ ਸੀ, ਬੋਲਦਾ ਨਹੀਂ ਪਿਆ ਸੀਗਾ ਜੀ। ਫਿਰ ਅਸੀਂ ਡਾਕਟਰ ਨੂੰ ਬੁਲਾਇਆ ਸੀਗਾ ਜੀ, ਇੰਜੈਕਸ਼ਨ ਲਵਾਏ ਤਾਕਤ ਦੇ।
ਲੱਤ ਨਹੀਂ ਸਿੱਧੀ ਹੁੰਦੀ ਜੀ ਇਹਦੇ ਕੋਲੇ।
ਹਾਂਜੀ, ਜ਼ਖਮ ਐਵੇਂ ਨਹੀਂ
ਸਾਰੇ ਜ਼ਖਮ ਹੋਏ ਪਏ ਇਹਦੇ।
ਦੇਖੋ ਜੀ, ਪੈਰਾਂ ਦੇ ਨਹੁੰ,
ਜ਼ਖਮ ਐਵੇਂ ਨਹੀਂ ਹੁੰਦੇ।
ਹਾਂ।
ਅੰਗੂਠੇ ਦਾ ਨਹੁੰ ਦੇਖੋ ਕਿੱਡਾ ਲੰਬਾ ਹੋਇਆ ਪਿਆ। ਓਡਾ ਹੀ ਅੰਗੂਠਾ, ਓਦਾਂ ਹੀ ਅੰਗੂਠੇ ਦਾ ਨਹੁੰ ਆ। ਆਹ ਵੀ ਦੇਖੋ ਕਿੱਡਾ ਵੱਡਾ ਅੰਗੂਠੇ ਦਾ ਨਹੁੰ ਆ। ਆ ਵੀ ਇਹਨੂੰ ਚਾਰੇ ਲੜਾਂ ਨੂੰ ਪਾ ਕੇ ਹੱਥ ਚੱਕ ਕੇ ਵਿੱਚ ਰੱਖ ਦੋ ਗੱਡੀ ਦੇ, ਚੱਕੀਏ। ਹਾਂ, ਉੱਥੇ ਬਿਠਾ ਕੇ ਖਵਾਉਣੇ ਆ, ਢੋਲ ਲਵਾ ਲਾਂਗੇ ਨਾਲੇ।
ਠੀਕ ਹੈ।
ਥੱਲੇ ਵਾਲਾ ਕੰਬਲ ਚੱਕ ਲਓ। ਦੇਖ ਕੇ ਬਈ ਥੱਲੇ ਨਾਲੇ ਚ ਨਾ ਡਿੱਗ ਪਿਓ। ਉਹਨੂੰ ਐ ਮੇਰਾ ਸਾਥੀ ਲੈ ਚੱਲੇ।
ਹਾਂਜੀ ਹਾਂਜੀ, ਇਹਦੇ ਨਾਲ ਹੀ ਰਹਿੰਦਾ ਜੀ।
ਇਹਦੇ ਨਾਲ ਹੀ ਰਹਿੰਦਾ ਹੈ।
ਹਾਂ, ਇਹਦੀ ਕੇਅਰ ਪੂਰੀ ਕਰਦਾ ਹੈ। ਕੋਈ ਫਾਲਤੂ ਬੰਦਾ ਇਹਦੇ ਕੋਲ ਖੜਾ, ਇਹਨੂੰ ਭੌਂਕਣ ਲੱਗ ਪੈਂਦਾ।
ਅੱਛਾ ਜੀ। ਹਾਂ, ਤੂੰ ਵੀ ਨਾਲ ਚੱਲਣਾ।
ਕੁੱਤਾ ਵੀ ਸੇਵਾ।
बंगाली बाबू, ये कुत्ता तुम्हारा है?
ਸ਼ਾਇਦ।
ये कुत्ता तुम्हारा है? इसका क्या नाम है कुत्ते का?
ਬੰਦ ਖਾਏਗਾ।
वाह रब्बा।
ठीक है भाई, अब ठीक है। हाँ, ये चिक्की को पहचान।
बहन जी, कौन है जी बंगाली बाबू?
कौन है बहन जी, बता।
और ठीक है।
बहन जी को जानते हो?
हाँ, मेरी गुड़िया का रोज ध्यान कहता है, ठीक है, हाँ ठीक है। चिक्की चाय पिला रहा है।
कौन है, कौन है ये बता।
मैं इसकी बेटी हूँ, बेटी।
ਅਭੀ ਤੇ ਫੜੀ ਗੱਡੀ ਰੱਖ ਦੇ ਆ, ਬਾਰੀ ਖੋਲ ਕੇ ਰੱਖ ਦੇ।
ठीक हो जाएगा, ਠੀਕ।
ਹਟ।
ਸ਼ੁਕਰੀਆ ਅੰਕਲ ਜੀ ਤੁਹਾਡਾ, ਤੁਸੀਂ ਲੈ ਕੇ ਜਾ ਰਹੇ ਹੋ, ਬੜਾ ਸ਼ੁਕਰੀਆ ਤੁਹਾਡਾ।
ਨਹੀਂ ਸੱਚੀ। ਧੰਨਵਾਦ ਤਾਂ ਉਹਦਾ ਜੀ ਭਗਵਾਨ ਦਾ।
ਮੈਂ ਤਾਂ ਸਾਰੀ ਅਲਮਾਰੀ ਕੱਢ ਕੇ ਮੈਂ ਕਿਹਾ ਨਹੀਂ ਇਨਰ ਪਾਓ ਇਹਨਾਂ ਨੇ, ਬਸ ਮੈਂ ਕਿਹਾ ਇਹਨਾਂ ਨੂੰ ਇਨਰ ਪਾਓ, ਰਜਾਈ ਦਿਓ, ਇਹਦਾ ਧਿਆਨ ਰੱਖੋ।
ਚਲੋ ਸ਼ੁਕਰੀਆ ਭੈਣੇ, ਸ਼ੁਕਰੀਆ। ਇਹੀ
ਇਹ ਕਾਫੀ
ਹਾਂ, ਇਹਨਾਂ ਨੇ ਵੀ ਧਿਆਨ।
ਇਨਸਾਨ ਦੀ ਪਛਾਣ ਆ, ਇਨਸਾਨ ਹੋਣ ਦਾ ਫਰਜ਼ ਇਹੀ ਹੈ ਸਾਡਾ।
ਕੋਈ ਲੇਡੀਜ਼ ਹੁੰਦੀ ਤਾਂ ਮੈਂ ਇਹਦੀ ਸੇਵਾ ਕਰਦੀ।
ਕੋਈ ਗੱਲ ਨਹੀਂ ਭੈਣੇ।
ਇਹ ਕਾਫੀ ਸਮੇਂ ਤੋਂ ਉੱਥੇ ਬੈਠੇ ਹੋਏ ਨੇ ਜੀ, ਕਾਫੀ ਸਮੇਂ ਤੋਂ।
ਹਾਂਜੀ, ਕਾਫੀ।
ਐਸੇ ਚੌਂਕ 'ਚ ਹੀ।
ਹਾਂਜੀ ਹਾਂਜੀ, ਇੱਥੇ ਕੋਈ ਇਹਨੂੰ ਕੋਈ ਨਾ ਕੋਈ ਖਾਣ ਲਈ ਦੇ ਜਾਂਦਾ, ਜੈਸੇ ਬ੍ਰੈਡ ਦੇ ਗਿਆ, ਚਾਹ ਦੇ ਗਿਆ, ਪਾਣੀ ਦੇ ਗਿਆ, ਵਿਚਾਰਾ ਬੈਠੇ ਰਹਿੰਦਾ।
ਕੋਈ ਦੇ ਜਾਂਦਾ।
ਪਰ ਹੁਣ ਜ਼ਖਮ ਹੋ ਗਏ ਸਾਰੀ, ਪਿੱਛੋਂ
ਹਾਂਜੀ, ਮੈਂ ਦੇਖਿਆ
ਤੇ
ਬੈਕ ਨਾ ਗਲ ਗਈ,
ਬਹੁਤ ਕਾਫੀ ਬੁਰਾ ਹਾਲ ਹੋ ਗਿਆ ਜੀ ਇਹਨਾਂ ਦਾ।
ਬਹੁਤ ਜ਼ਿਆਦਾ ਜ਼ਖਮ ਹੋ ਗਏ ਸੀ ਜੀ। ਹੁਣ ਇੰਜੈਕਸ਼ਨ, ਐਂਟੀਬਾਇਓਟਿਕ ਦੇ ਇੰਜੈਕਸ਼ਨ ਆਉਂਦੇ ਰਹੇ, ਐਮਬੀਆਈ ਲਾਉਂਦੇ ਰਹੇ ਇਹਨੂੰ, ਹਫਤਾ ਹੋ ਗਿਆ ਤਕਰੀਬਨ।
ਬੈਠ ਹਾਂ, ਬੈਠ।
ਤੇ ਹਾਂਜੀ ਹਾਂਜੀ, ਹੁਣ ਤਾਂ ਇਹਦੇ ਸਾਰੇ ਜ਼ਖਮ ਭਰ ਗਏ ਨੇ।
ਪਿੱਛੋਂ ਗਲ ਗਿਆ।
ਪਹਿਲਾਂ ਜ਼ਿਆਦਾ ਸੀ?
ਬਹੁਤ ਜ਼ਿਆਦਾ ਸੀ, ਬੋਲਦਾ ਨਹੀਂ ਪਿਆ ਸੀਗਾ ਜੀ।
हाँ, नहीं, वो मैंने बताया था, वीर जी को फ़ोन भी किया था 6-8 महीने पहले। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ
आपको फोन आया हुआ मोगा से, राजा क्लाथ हाउस है ना मामे भांजे ਦੀ ਕੱਪੜੇ ਦੀ ਹੱਟੀ।
जी। हाँ जी, हाँ जी।
राजा वीर जी का।
जी।
तो उनके बैठे, मैं बैठा था उनके पास जो है 8 एक महीने पहले की बात है, आपसे बात हुई थी।
इनके बारे में?
उनके रिगार्डिंग ही बात की थी आप।
ठीक है, ठीक।
कि ऐसे ऐसे पेशेंट है यहाँ पे और पड़ा हुआ सड़क पे, तो वो फिर आप कोई बिजी थे उसके बाद।
ऐसे भाई बहुत से फोन आते हैं, बहुत से लोगों की पहचान हमें लोग बताते हैं, ਪਰ ਅਸੀਂ ਜਿਹੜਾ ਬਹੁਤ ਕ੍ਰਿਟੀਕਲ ਕੇਸ ਹੁੰਦਾ ਸੀ ਉਹਦੀ ਕੋਸ਼ਿਸ਼ ਕਰਦੇ ਹਾਂ ਹੈਲਪ।
हाँ।
ਹੁਣ ਜਦੋਂ ਸਾਨੂੰ ਪਤਾ ਲੱਗਾ ਵੀ ਇਹਦੇ ਜ਼ਖਮ ਹੋ ਗਿਆ ਸੀ ਤਾਂ ਆਏ ਹਾਂ। ਨਹੀਂ ਤਾਂ ਦੇਖੋ ਸਾਡੇ ਸ਼ਹਿਰ 'ਚ ਵੀ ਚੌਂਕ 'ਚ ਜਾਂ ਬਹੁਤ ਸਾਰੇ ਬੰਦੇ ਇੱਦਾਂ ਰਹਿੰਦੇ ਨੇ ਪੁਲਾਂ ਥੱਲੇ, ਸਟੇਸ਼ਨ ਤੇ, ਗੁਰੂ ਘਰ ਦੇ ਬਾਹਰ, ਮੰਦਰਾਂ ਦੇ ਬਾਹਰ, ਤੇ ਅਸੀਂ ਸਾਰਿਆਂ ਨੂੰ ਤਾਂ ਨਹੀਂ ਰੈਸਕਿਊ ਕਰ ਸਕਦੇ, ਪਰ ਜਦੋਂ ਸਾਨੂੰ ਪਤਾ ਲੱਗਦਾ ਵੀ ਕੋਈ ਬੰਦਾ ਇਸ ਹਾਲਾਤ 'ਚ ਪਹੁੰਚ ਗਿਆ ਵੀ ਹੁਣ ਉਹਦੀ ਆਹ ਹਾਲਤ ਬਣ ਗਈ ਆ, ਤੇ ਉਦੋਂ ਜ਼ਰੂਰ ਕਰਨ ਕਰਾਉਣ ਵਾਲਾ ਤਾਂ ਉਹੀ ਹੈ ਜੀ। ਅਸੀਂ ਕੌਣ ਆ ਕਿਸੇ ਦੀ ਮਦਦ ਕਰਨ ਵਾਲੇ? ਕੋਈ ਕਿਸੇ ਨੂੰ ਆਪਦੇ ਘਰੇ ਲਿਜਾ ਕੇ ਕੌਣ ਰੱਖ ਸਕਦਾ ਅੱਜ ਦੇ ਸਮੇਂ 'ਚ?
नहीं, बहुत अच्छा वर्क कर रहे हैं
ਤੇ ਇਹ ਤਾਂ ਉਹਦਾ ਹੀ ਘਰ ਬਣਾ ਕੇ ਦਿੱਤਾ ਹੋਇਆ, ਉਹਨੇ ਸਾਨੂੰ ਭੇਜਿਆ, ਉਹਨੇ ਇਹਦਾ ਇਲਾਜ ਕਰਾਉਣਾ, ਜਿੰਨੇ ਸਵਾਸ ਹੈ ਇਹਦੇ ਤਕੜਾ ਹੋ ਕੇ ਬਤੀਤ ਕਰਨੇ ਆ ਜਾਂ ਕਿਵੇਂ, ਇਹ ਵੀ ਉਹਦੇ ਹੱਥ 'ਚ ਹੀ ਹੈ ਸਭ,
सब।
ਬਿਲਕੁਲ ਸਹੀ ਹੈ।
ਹਨਾ। ਤੇ ਬਸ ਅਸੀਂ ਤਾਂ ਇੱਕ ਭਾਗਾਂ ਵਾਲੇ ਆ, ਸਾਨੂੰ ਮਹਾਰਾਜ ਨੇ ਚੁਣਿਆ, ਚੌਂਕੀਦਾਰ ਬਣਾਇਆ ਸਾਨੂੰ, ਇਸ ਕਾਰਜ ਦੇ ਵਿੱਚ ਸਾਨੂੰ ਲਾਇਆ। ਚਲੋ ਸੰਗਤ ਨੂੰ ਵੀ ਬੇਨਤੀ ਹੈ ਭਾਈ, ਆਪਾਂ ਸਾਰੇ ਆਪਣਾ ਆਪਣਾ ਫਰਜ਼ ਨਿਭਾਈਏ। ਜੇ ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਇਨਸਾਨ ਸਾਜਿਆ, ਉਹ ਅੱਲਾ, ਉਹ ਰਾਮ, ਉਹ waheguru, ਉਹ ਭਗਵਾਨ ਨੇ, ਤਾਂ ਅਸੀਂ ਆਪਣਾ ਇਨਸਾਨ ਹੋਣ ਦਾ ਫਰਜ਼ ਜ਼ਰੂਰ ਨਿਭਾਈਏ। ਤੇ ਇਹ ਅਮਨ ਹੁਣਾਂ ਦਾ ਧੰਨਵਾਦ ਆ, ਵੀਰ ਹੁਣਾਂ ਦਾ, ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ ਤੇ ਅਸੀਂ ਅੱਜ ਫਿਰੋਜ਼ਪੁਰ ਪਹੁੰਚ ਕੇ ਇਸ ਵਕਤ ਦੀ ਮਾਰ ਝੱਲ ਰਹੇ ਚੇਤ ਸਿੰਘ ਬੰਗਾਲੀ ਨੂੰ ਆਪਣੇ ਨਾਲ supneya da ghar ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਹਸਨਪੁਰ ਲੈ ਕੇ ਜਾ ਰਹੇ ਹਾਂ। ਅਰਦਾਸ ਕਰਿਓ ਇਸ ਬਜ਼ੁਰਗ ਦੀ ਤੰਦਰੁਸਤੀ ਲਈ, ਅਰਦਾਸ ਕਰਿਓ ਇਹਦੀ ਚੜ੍ਹਦੀ ਕਲਾ ਲਈ। ਸਾਡੀ ਟੀਮ ਦੇ ਮੈਂਬਰ ਵੀ ਪਹੁੰਚ ਗਏ ਨੇ ਫਿਰੋਜ਼ਪੁਰ ਤੋਂ। ਹੋਰ ਛੋਟੇ ਵੀਰੇ ਕੀ ਹਾਲ ਚਾਲ ਨੇ? ਠੀਕ ਹੈ ਵੀਰੇ, ਜਿਉਂਦੇ ਵਸਦੇ ਰਹੋ ਤੇ ਗੁਰੂ ਕਿਰਪਾ ਕਰਨ ਜੀ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ। ਇਦਾਂ ਦਾ ਸਮਾਂ ਨਾ ਕਿਸੇ ਤੇ ਆਵੇ, ਹੱਡ ਪੈਰ ਚੱਲਦੇ ਹੀ ਰਹਿਣ, ਇਦਾਂ ਦਾ ਨਰਕ ਨਾ ਕੱਟਣਾ ਪਵੇ ਕਿਸੇ ਨੂੰ ਜਿੱਦਾਂ ਦਾ ਇਹ ਇਨਸਾਨ ਇੱਥੇ ਪਿਆ ਕੱਟ ਰਿਹਾ ਸੀ। ਬਹੁਤ ਬਹੁਤ ਸ਼ੁਕਰੀਆ, ਮਹਾਰਾਜ ਤੰਦਰੁਸਤੀਆਂ ਬਖਸ਼ਣ ਤੁਹਾਨੂੰ ਵੀ। ਆਸੇ ਪਾਸੇ ਖਿਆਲ ਜ਼ਰੂਰ ਰੱਖਿਆ ਕਰੋ। ਛੋਟੀਆਂ ਛੋਟੀਆਂ ਜ਼ਰੂਰਤਾਂ ਹੀ ਜ਼ਰੂਰ ਇਨਸਾਨ ਨੂੰ ਇਨਸਾਨ ਬਣਾਉਂਦੀਆਂ, ਜਦੋਂ ਆਪਾਂ ਇੱਕ ਦੂਜੇ ਦੇ ਕੰਮ ਆਉਂਦੇ ਹਾਂ। Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਹੋਰ ਵੀਰੇ ਠੀਕ ਠਾਕ ਹੋ? ਸ਼ੁਕਰੀਆ।
ਹਾਂਜੀ, ਖੜੀ ਚਲੋ।
ਨਹੀਂ, ਹੁਣ ਤਾਂ ਹਰ ਇੱਕ ਹਾਲਤ ਹੀ ਬਹੁਤ।
ਨਹੀਂ, 2 ਮਿੰਟ ਹੀ ਲੱਗਣੇ।